संगरूर में आज महिला रोड पर स्थित महेंद्र फोर व्हीलर एजेंसी में शॉर्ट सर्किट के कारण आग लग गई। आग की सूचना मिलते ही पुलिस प्रशासन और अग्रिम प्रशासन हरकत में आया और उन्होंने तुरंत मौके पर पहुंचकर करीब आधे घंटे तक अपना काम किया और आग पर काबू पा लिया। जब एजेंसी के मैनेजर से बात की तो उन्होंने बताया कि करीब तीन चार गाड़ियां जलकर राख हो गई हैं और बाकी गाड़ियों को आग लगने से नुकसान होने से बचा लिया गया है। उन्होंने कहा कि शॉर्ट सर्किट के कारण यह हादसा हुआ है।
ਮੇਰਾ ਨਾਮ ਮੁਹੰਮਦ ਜਮੀਲ ਜੀ।
ਆਹੋ, ਬਠਿੰਡੇ ਆਉਂਦੀ ਹੁੰਦਾ ਦੁਕਾਨ ਉੱਤੇ ਤਾਂ।
ਜੀ, ਕਿੱਥੇ ਕਿੱਥੇ ਗੱਡੀ ਖੜਾਈ?
ਮੈਂ ਮਲੇਰਕੋਟਲਾ ਤੋਂ ਆ।
ਹਾਂਜੀ।
ਕੋਈ ਨਹੀਂ, ਆਜੋ, ਬਹਿ ਜਾ ਫਿਰ ਇੱਥੇ।
ਐਕਚੁਅਲੀ ਹਫ਼ਤਾ ਕੁ ਪਹਿਲਾਂ ਮੈਂ ਗੱਡੀ ਕਢਵਾਈ ਸੀਗੀ ਤੇ ਮੇਰਾ ਸੀਟ ਕਵਰ ਦਾ ਕੰਮ ਪੈਂਡਿੰਗ ਸੀਗਾ।
ਅੱਛਾ ਜੀ। ਅੱਛਾ ਜੀ।
ਮੈਂ ਸੀਟ ਕਵਰ ਪਵਾਉਣ ਆਇਆ ਸੀਗਾ, ਅੱਜ ਸਵੇਰੇ ਦਸ ਵਜੇ ਪਹੁੰਚਿਆ ਸੀ ਇੱਥੇ ਤੇ ਗੱਡੀ ਨੀਚੇ ਲਾਈ ਹੋਈ ਸੀਗੀ, ਕੰਮ ਚੱਲ ਰਿਹਾ ਸੀਗਾ ਬਹੁਤ ਵਧੀਆ, ਪਰ ਲੰਚ ਕਰਕੇ ਹਟੇ ਸੀਗੇ ਅਜੇ।
ਹੂੰ।
ਤੇ ਉਸ ਤੋਂ ਬਾਅਦ ਅਚਾਨਕ ਮੈਂ ਜਦੋਂ ਨੀਚੇ ਗਿਆ, ਚਾਰਜਰ ਲੈਣ ਗਿਆ, ਚਾਰਜਰ ਲੈ ਕੇ ਮੈਂ ਉੱਪਰ ਆਇਆ ਗੱਡੀ ਵਿੱਚੋਂ ਤੇ ਬੈਠੇ ਜੀ ਆ ਕੇ ਚਾਹ ਵਗੈਰਾ ਪੀਤੀ, ਜਾਨੂੰ ਭਾਜੜਾਂ ਪੈ ਗਈਆਂ। ਮੈਨੂੰ ਲੱਗਿਆ ਕਿਸੇ ਦੀ ਸ਼ਾਇਦ ਲੜਾਈ ਹੋ ਗਈ। ਜਦੋਂ ਮੈਂ ਉੱਠ ਕੇ ਦੇਖਿਆ ਤਾਂ ਧੂੰਆਂ ਆ ਰਿਹਾ ਸੀ ਬਹੁਤ ਜ਼ਿਆਦਾ। ਫਿਰ ਮੈਂ ਬਾਹਰ ਆ ਕੇ ਦੇਖਿਆ ਤਾਂ ਅੱਗ ਲੱਗੀ ਹੋਈ ਦੇਖਿਆ ਬੇਸਮੈਂਟ 'ਚ।
ਤੁਹਾਡੀ ਗੱਡੀ ਨੂੰ ਅੱਗ ਲੱਗੀ ਸੀ ਕਿ ਹੋਰ ਗੱਡੀਆਂ ਨੂੰ?
ਮੇਰੀ ਗੱਡੀ ਵੀ ਅੰਦਰ ਹੀ ਜਲ ਗਈ ਜੀ, ਮੇਰੀ ਐਕਸ ਯੂ ਵੀ ਸੱਤ ਸੌ।
ਕਿਹੜੀ ਗੱਡੀ ਕਿਹੜੀ ਤੁਹਾਡੀ?
ਕੀ ਤੁ- ਤੁਹਾਨੂੰ ਕਾ- ਅੱਗ ਲੱਗਣ ਦਾ ਕਾਰਨ ਪਤਾ ਲੱਗਿਆ ਜੀ ਕੁਛ?
ਸਰ, ਅੱਗ ਲੱਗਣ ਦਾ ਅਜੇ ਕਾਰਨ ਕੁਛ ਨਹੀਂ ਪਤਾ। ਜਿੱਥੇ ਤੱਕ ਮੈਂ ਮੇਰੀ ਸਮਝ ਹੈ, ਪਹਿਲਾਂ ਲਾਈਟ ਗਈ ਹੋਈ ਸੀਗੀ।
ਅੱਛਾ ਜੀ।
ਹੋ ਸਕਦਾ ਵੀ ਜਦੋਂ ਲਾਈਟ ਆਈ ਉਸ ਤੋਂ ਬਾਅਦ ਮੇਬੀ ਕੋਈ ਸ਼ਾਰਟ ਸਰਕਟ ਹੋ ਗਿਆ ਜਾਂ ਕਿੱਦਾਂ, ਇੰਨਾ ਕੁ ਜ਼ਰੂਰ ਕਹਿ ਸਕਦੇ ਹਾਂ, ਪਰ ਅਜੇ ਕਾਰਨ ਦਾ ਨਹੀਂ ਪਤਾ ਲੱਗਿਆ।
ਠੀਕ ਹੈ।
ਸਿੰਘ ਜੀ, ਬਠਿੰਡੇ ਤੋਂ ਆਏ।
ਅੱਛਾ ਭਾਜੀ, ਤੁਸੀਂ ਜਦੋਂ ਸ- ਸੜਕ ਤੇ ਜਾ ਰਹੇ ਸੀ, ਕੀ ਦੇਖਿਆ ਤੁਸੀਂ ਜੀ?
ਅੱਗ ਦੀਆਂ ਲਪਟਾਂ ਸੀ ਬਾਈ ਜੀ, ਬਹੁਤ ਜ਼ਿਆਦਾ ਉੱਚੀਆਂ ਨਿਕਲੀ ਜਾਂਦੀਆਂ।
ਅੱ- ਅੱਛਾ ਜੀ।
ਲੋਕ ਦੇਖ ਤਾਂ ਰਹੇ ਸੀ, ਕੋਈ ਗਾਂਹ ਨਹੀਂ ਜਾ ਰਿਹਾ ਸੀ। ਅਸੀਂ ਤਿੰਨਾਂ ਜਣਿਆਂ ਨੇ ਅੰਦਰ ਵੜ ਕੇ ਦੋ ਗੱਡੀਆਂ ਕੱਢੀਆਂ ਜੀ, ਇੱਕ ਤਾਂ ਮਹਿੰਦਰਾ ਦਾ ਪਿਕਅਪ ਡਾਲਾ, ਇੱਕ ਜੀ ਸਕਾਰਪੀਓ ਗੱਡੀ।
ਅੱਛਾ।
ਧੂੰਆਂ ਬਹੁਤ ਜ਼ਿਆਦਾ ਹੀ, ਲਪਟਾਂ ਬਹੁਤ ਉੱਚੀਆਂ ਸੀ ਤੇ ਫਾਇਰ ਬ੍ਰਿਗੇਡ ਲੇਟ ਆਈ ਹੈ ਜੀ, ਫਾਇਰ ਬ੍ਰਿਗੇਡ ਵੀਹ ਪੱਚੀ ਮਿੰਟ ਲੇਟ ਆਈ ਹੈ ਫੋਨ ਕਰਨ ਤੋਂ ਬਾਅਦ।
ਅੱਛਾ। ਅੱਛਾ ਜੀ। ਠੀਕ।
ਹਾਂਜੀ।
ਲਖਬੀਰ ਸਿੰਘ ਜੋਲੀ, ਮੈਨੇਜਰ ਅਤੇ ਕਮਰਸ਼ੀਅਲ ਵਹੀਕਲ ਦਾ।
ਸਰ, ਕਿੰਨਾ ਕੁ ਨੁਕਸਾਨ ਹੋਇਆ ਜੀ?
ਦੋ ਤਿੰਨ ਗੱਡੀਆਂ ਕਸਟਮਰ ਦੀਆਂ ਨੇ, ਇੱਕ ਦੋ ਗੱਡੀ ਆਪਣੀ ਵੀ ਹੈਗੀ ਨੇ।
ਅੱਛਾ ਜੀ।
ਹਾਂ, ਬਾਕੀ ਜੇ ਦੇਖ ਰਹੇ ਹਾਂ, ਚੈੱਕ ਕਰ ਰਹੇ ਹਾਂ ਕਿ ਨੁਕਸਾਨ ਕਿੰਨਾ ਕਿੰਨਾ ਹੋਇਆ ਹੈਗਾ।
ਅੱਛਾ ਜੀ।
ਕਾਰਨ ਕੀ ਮੰਨਦੇ ਹੋ?
ਸ਼ੋਰਟ ਸਰਕਟ ਹੋ ਸਕਦਾ ਹੈ ਜੀ।
ਅੱਛਾ ਜੀ। ਸਰ, ਜੇ ਆਪਾਂ ਏਜੰਸੀ ਦੀ ਗੱਲ ਕਰੀਏ, ਇਹਦੇ 'ਚ ਫਾਇਰ ਸਿਸਟਮ ਹੈਗਾ ਸੀਗਾ ਕਿ ਜਿਹੜੇ ਅੱਗ ਬੁਝਾਉਣ ਤੇ ਆਪਾਂ ਟੈਂਕਰ?
ਸਾਰਾ ਕੁਝ ਹੋਣਾ ਸਰ।
ਅੱਛਾ ਜੀ।
ਹਾਂਜੀ।
ਠੀਕ। ਮਹਿੰਦਰਾ ਏਜੰਸੀ 'ਚ ਅੱਗ ਲੱਗੀ ਹੈ, ਕਿੰਨੀਆਂ ਗੱਡੀਆਂ ਦਾ ਨੁਕਸਾਨ ਹੋਇਆ, ਕੋਈ ਜਾਨੀ ਮਾਲੀ ਨੁਕਸਾਨ ਹੋਇਆ?
ਅ, ਸਾਨੂੰ ਥੋੜਾ ਟਾਈਮ ਪਹਿਲਾਂ ਇਤਲਾਹ ਮਿਲੀ ਸੀ ਕਿ ਮਹਿੰਦਰਾ ਦੀ ਏਜੰਸੀ ਹੈਗੀ ਪਾਤੜਾਂ ਰੋਡ ਦੇ ਉੱਪਰ, ਕਾਰਾਂ ਦੀ ਏਜੰਸੀ ਹੈਗੀ ਸੰਗਰੂਰ ਵਿਖੇ, ਕਿ ਉਹਦੇ 'ਚ ਬੇਸਮੈਂਟ ਦੇ ਵਿੱਚ ਅੱਗ ਲੱਗੀ ਹੈ, ਜਿਸ ਦੇ ਵਿੱਚ ਕਾਫੀ ਸਾਰੀਆਂ ਗੱਡੀਆਂ ਹੈਗੀਆਂ ਨੇ। ਅਸੀਂ ਮੌਕੇ ਤੇ ਪਹੁੰਚ ਕੇ ਗੱਡੀਆਂ ਵਗੈਰਾ ਕਢਵਾਈਆਂ ਅੰਦਰੋਂ, ਫਾਇਰ ਬ੍ਰਿਗੇਡ ਬੁਲਵਾ ਕੇ ਅਸੀਂ ਉਹ ਅੱਗ ਤੇ ਕਾਬੂ ਪਾ ਲਿਆ ਗਾ। ਬਾਕੀ ਹਜੇ ਕਿੰਨਾ ਨੁਕਸਾਨ ਹੈਗਾ, ਕੀ ਹੋਇਆ, ਕਿੱਦਾਂ ਅੱਗ ਲੱਗੀ ਹੈ, ਉਹਦੀ ਸਾਰੀ ਅਸੀਂ ਜਾਂਚ ਕਰ ਰਹੇ ਹੈਗੇ, ਜਿਵੇਂ ਵੀ ਕੋਈ ਹੋਏਗਾ ਉਸ ਤੋਂ ਬਾਅਦ।
ਸਰ, ਜੇ ਫਾਇਰ ਬ੍ਰਿਗੇਡ ਦੀਆਂ ਕਿੰਨੀਆਂ ਗੱਡੀਆਂ ਬੁਲਾਈਆਂ ਗਈਆਂ ਸੀ?
ਅ, ਸਾਡੇ ਕੋਲ ਤਿੰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਈਆਂ ਸੀ, ਉਹ ਰੀਫਿਲ ਕਾਫੀ ਵਾਰੀ ਹੋ ਕੇ ਕਾਫੀ ਜਦੋਜਹਿਦ ਦੇ ਨਾਲ ਜਿਹੜਾ ਹੈਗਾ ਤੇ ਕੰਟਰੋਲ ਕੀਤਾ ਗਿਆ।
ਕਿੰਨੀਆਂ ਗੱਡੀਆਂ ਨੂੰ ਨੁਕਸਾਨ ਹੋ ਚੁੱਕਿਆ ਜੀ?
ਉਹ ਹਜੇ ਇਹਨਾਂ ਦੇ ਮੁਤਾਬਕ ਜੋ ਰਿਪੋਰਟ ਦੇਣਗੇ ਜਾਂ ਆਫਟਰ ਇਨਕੁਆਰੀ ਜੋ ਵੀ ਹੋਏਗਾ, ਜੋ ਜਾਂਚ ਦੌਰਾਨ ਪਤਾ ਲੱਗੇਗਾ, ਉਸ ਤੋਂ ਬਾਅਦ ਹੀ ਕੁਝ ਕਹਿ ਸਕਦੇ।
ਮਾਮਲਾ ਫੈਲਾ ਆਇਆ ਤੁਹਾਡਾ ਇੱਥੇ?
ਸਨ ਹਾਂ ਸਾਨੂੰ ਤਿੰਨ ਵੱਜ ਕੇ ਚਾਰ ਮਿੰਟ 'ਤੇ ਸੂਚਨਾ ਮਿਲੀ ਕਿ ਇਹ ਮਹਿੰਦਰਾ ਏਜੰਸੀ 'ਚ ਪਾਤੜਾਂ ਰੋਡ 'ਤੇ ਅੱਗ ਲੱਗੀ ਹੋਈ ਹੈ।
ਕਿੰਨਾ ਕਿੰਨਾ ਕੁ ਨੁਕਸਾਨ ਹੋਇਆ?
ਮੈਂ ਅਤੇ ਮੇਰੀ ਟੀਮ ਜਿਹੜੀ ਹੈ, ਇੱਕ ਫਾਇਰ ਟੈਂਡਰ ਦਫ਼ਤਰ ਤੋਂ ਲੈ ਕੇ, ਇੱਕ ਫਾਇਰ ਟੈਂਡਰ ਸਾਡਾ ਸਿਧਾਣਾ ਸਾਹਿਬ ਗੁਰਦੁਆਰੇ ਦੇ ਲਵੇ ਖੜ੍ਹਾ ਹੈ। ਉੱਧਰੋਂ ਜਿਹੜੇ ਦੋ ਦੋਨੋਂ ਫਾਇਰ ਟੈਂਡਰ ਨੇ ਮੌਕੇ 'ਤੇ ਪਹੁੰਚ ਗਏ ਅਤੇ ਮੌਕੇ 'ਤੇ ਪਹੁੰਚ ਕੇ ਦੇਖਿਆ ਕਿ ਜਿਹੜੀ ਅੱਗ ਸੀ ਉਹ ਜਿਹੜੀ ਹੈ ਬੇਸਮੈਂਟ 'ਚ ਲੱਗੀ ਹੋਈ ਸੀ। ਕਾਫੀ ਜ਼ਿਆਦਾ ਜਿਹੜੀ ਹੈ ਅੱਗ ਫੈਲ ਚੁੱਕੀ ਸੀ ਅਤੇ ਧੂੰਆਂ ਹੀ ਧੂੰਆਂ ਥਾ, ਅਤੇ ਅਸੀਂ ਜਿਹੜਾ ਹੈ ਕੰਟਰੋ ਅੱਗ ਨੂੰ ਕੰਟਰੋਲ ਕੀਤਾ। ਇੱਕ ਫਾਇਰ ਟੈਂਡਰ ਸਾਡਾ ਭਵਾਨੀਗੜ੍ਹ ਤੈਨਾਤ ਸੀ ਅਤੇ ਉਹਨੂੰ ਵੀ ਬੁਲਾਇਆ। ਆਪਾਂ ਤਿੰਨ ਗੱਡੀਆਂ ਨਾਲ ਜਿਹੜੀ ਹੈ ਉਹ ਅੱਗ ਨੂੰ ਕੰਟਰੋਲ ਕਰ ਲਿਆ।
ਸਰ, ਕੋਈ ਜਾਨੀ ਮਾਲੀ ਨੁਕਸਾਨ ਤੇ ਨਹੀਂ ਹੋਇਆ?
ਨਾ, ਮਾਲੀ ਨੁਕਸਾਨ ਤਾਂ ਹੈਗਾ ਜੀ, ਜਾਨੀ ਨੁਕਸਾਨ ਤੋਂ ਬਚਾਅ ਹੈ ਜੀ।
ਕਿੰਨਾ ਕੁ ਨੁਕਸਾਨ ਲੱਗਦਾ ਤੁਹਾਡੇ?
ਨੁਕਸਾਨ ਤਕਰੀਬਨ ਤਿੰਨ ਚਾਰ ਗੱਡੀਆਂ ਜਿਹੜੀਆਂ ਨੇ ਉਹ ਸੜ ਕੇ ਸੁਆਹ ਹੋ ਗਈਆਂ ਨੇ ਅਤੇ ਕੁਝ ਗੱਡੀਆਂ ਨੂੰ ਜਿਹੜਾ ਹੈ ਉਹ ਸੇਕ ਲੱਗਿਆ ਹੈ।
ਅਹ ਮੁੱਢਲੇ ਤੌਰ ਤੇ ਕੀ ਲੱਗਦਾ ਵੀ ਅੱਗ ਕਿਵੇਂ ਲੱਗੀ?
ਇਸ ਚੀਜ਼ ਦੀ ਜਾਣਕਾਰੀ ਨਹੀਂ ਹੈ ਜੀ ਕਿ ਕਿਸ ਚੀਜ਼ ਨਾਲ ਲੱਗੀ ਹੋਈ ਹੈ। ਜਦੋਂ ਆਪਾਂ ਯਹਾਂ 'ਤੇ ਪਹੁੰਚੇ, ਉਦੋਂ ਤੱਕ ਜਿਹੜੀ ਹੈ ਉਹ ਅੱਗ ਲੱਗ ਚੁੱਕੀ ਸੀ।
ਓਕੇ।